ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਪਾ ਕੱਲ ਸਰਵਨ ਕੀਤਾ ਸੀ ਕਿ ਮਾਤਾ ਗੁਜਰਕੌਰ ਤੇ ਛੋਟੇ ਸਹਬਜ਼ਾਦੇ ਸਤ ਪੋ ਦੀ ਰਾਤ ਨੂੰ ਜਿਹੜੀ ਸੀ ਕੰਮ ਮਾਸ਼ਕੀ ਦੀ ਝੁੱਗੀ ਦੇ ਵਿੱਚ ਗੁਜ਼ਾਰੀ ਇੱਥੇ ਗੁਰੂ ਘਰ ਦਾ ਰਸੋਈਆ ਬ੍ਰਹਮਣ ਗੰਗੂ ਮਿਲ ਗਿਆ ਉਹ ਮਾਤਾ ਜੀ ਨੂੰ ਤੇ ਛੋਟੇ ਬੱਚਿਆਂ ਨੂੰ ਆਪਣੇ ਪਿੰਡ ਜਿਹੜਾ ਅਸੀਂ ਖੇੜੀ ਲੈ ਗਿਆ ਗੁਰੂਆਂ ਪਿਆਰਿਓ ਅੱਠ ਉਹਦੀ ਰਾਤ ਜਿਹੜੀ ਹੈ ਮਾਤਾ ਗੁਜਰਕਾਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਖੇੜੀ ਦੇ ਵਿੱਚ ਬ੍ਰਹਮਣ ਗੰਗੂ ਦੇ ਘਰ ਵਿੱਚ ਗੁਜ਼ਾਰੀ ਇਧਰ ਗ੍ਰੰਹ ਪਿਆਰਿਓ ਚਮਕੌਰ ਦੀ ਗਲੀ ਵਿੱਚ ਸਤਿਗੁਰੂ ਜੀ ਪਹੁੰਚੇ ਹਨ ਸਤਿਗੁਰੂ ਜੀ ਚਮਕੌਰ ਦੀ ਗਲੀ ਦੇ ਵਿੱਚ ਜਾ ਕੇ ਥੋੜਾ ਜਿਹਾ ਮੁਸਕਰਾਏ ਹਨ ਜਦੋਂ ਮੁਸਕਰਾਏ ਤਾਂ ਭਾਈ ਦਇਆ ਸਿੰਘ ਜੀ ਪੁੱਛਣ ਲੱਗੇ ਕਹਨ ਲੱਗੇ ਸਤਿਗੁਰੂ ਜੀ ਕਹਿੰਦੇ ਤੁਸੀਂ ਮੁਸਕਰਾਰੇ ਹੋ ਹੱਸ ਰਹੇ ਹੋ ਤੇ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਚ ਵੰਡਿਆ ਗਿਆ ਹੈ ਮਾਤਾ ਸੁੰਦਰ ਕੌਰ ਜੀ ਮਾਤਾ ਸਹਿਬ ਕੌਰ ਜੀ ਭਾਈ ਮਨੀ ਸਿੰਘ ਮਾਮਾ ਕ੍ਰਿਪਾਲ ਚੰਦ ਤੇ ਹੋਰ ਸਿੱਖਾਂ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ ਹਨ ਮਾਤਾ ਗੁਜਰ ਕੌਰ ਜੀ ਛੋਟੇ ਸਹਿਬ ਜਿਹੜੇ ਇਹਨੇ ਸਾਡੇ ਤੋਂ ਵਿਛੜ ਗਏ ਹਨ ਪਰ ਤੁਸੀਂ ਹੱਸ ਰਹੇ ਹੋ ਮਸਕਰਾ ਰਹੇ ਹੋ ਤਾਂ ਸਤਿਗੁਰੂ ਜੀ ਕਹਿਣ ਲੱਗੇ ਭਾਈ ਦਾਇਆ ਸਿੰਘ ਜਦੋਂ ਅਸੀਂ ਥਾਲੇ ਤੋਂ ਅੰਮ੍ਰਿਤ ਛਕਿਆ ਸੀ ਅੰਮ੍ਰਿਤ ਦੀ ਦਾਤ ਲਈ ਸੀ ਤੇ ਤੁਸੀਂ ਕਿਹਾ ਸੀ ਸਤਿਗੁਰੂ ਜੀ ਅਸੀਂ ਅੰਮ੍ਰਿਤ ਦੀ ਦਾਤ ਸੀਸ ਦੇ ਕੇ ਲਈ ਹੈ ਤੇ ਤੁਸੀਂ ਕੀ ਦੇ ਰਹੇ ਹੋ ਤੇ ਮੈਂ ਉਹ ਤੋਂ ਵਚਨ ਕੀਤਾ ਸੀ ਕਿ ਮੈਂ ਸਰਬੰਸ ਵਾਰ ਦੂੰਗਾ ਪਰਿਵਾਰ ਵਾਰ ਦੂੰਗਾ ਤੇ ਉਹ ਜੋ ਉਹਦੀ ਪਹਿਲੀ ਕਿਸ਼ਤ ਜਿਹੜੀ ਹੈ ਉਹ ਕੱਲ ਨੂੰ ਉਤਾਰਨੀ ਹੈ ਵੱਡੇ ਸਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਕਹਿੰਦੇ ਪਹਿਲੀ ਕਿਸ਼ਤ ਜਿਹੜੀ ਮੈਂ ਉਤਾਰਨੀ ਜਦੋਂ ਕਰਜ਼ਾ ਸਿਰ ਤੋਂ ਲੈਂਦਾ ਨਾ ਤੇ ਕਹਿੰਦੇ ਖੁਸ਼ੀ ਆਉਂਦੀ ਹੈ ਗੁਰੂਆਂ ਪਿਆਰਿਓ ਚਮਕੌਰ ਦੀ ਗਲੀ ਵੇ ਸਤਿਗੁਰੂ ਜੀ ਨੇ ਵਿਆਹਤ ਬੰਦੀ ਬਣਾਈ ਹੈ ਸਿੰਘਾਂ ਦੀਆਂ ਡਿਊਟੀਆਂ ਲਾ ਦਿਤੀਆਂ ਪਹਿਰੇ ਲਾ ਦਿੱਤੇ ਹਨ ਪੰਜ ਪੰਜ ਦੇ ਜਥੇ ਜਿਹੜੇ ਨੇ ਬਾਹਰ ਨਿਕਲਦੇ ਨੇ ਜੂਜਦੇ ਹੋਏ ਸ਼ਹੀਦੀਆਂ ਲੈਂਦੇ ਨੇ ਸਤਿਗੁਰੂ ਜੀ ਚਮਕੌਰ ਦੀ ਗਲੀ ਦੀ ਮਮਟੀ ਤੇ ਬੈਠੇ ਹੋਏ ਤੀਰਾਂ ਦੀਆਂ ਵਿਚਾਲਾਂ ਕਰਦੇ ਨੇ ਨਾਲੇ ਆਪਣੇ ਯੋਧਿਆਂ ਨੂੰ ਜਿਹੜੇ ਜੰਗ ਕਰਦੇ ਆ ਦੇਖਦੇ ਹਨ ਜਦੋਂ ਪੰਜ ਪੰਜ ਦੇ ਜਥੇ ਜਾਂਦੇ ਨੇ ਸ਼ਹੀਦ ਹੋ ਜਾਂਦੇ ਹਨ ਫਿਰ ਬਾਬਾ ਜੁਝਾਰ ਸਿੰਘ ਜੀ ਜਿਹੜੇ ਨੇ ਉਹ ਆਉਂਦੇ ਹਨ ਹੱਥ ਜੋੜ ਕੇ ਬੇਨਤੀ ਕਰਦੇ ਹਨ ਕਹਿਣ ਲੱਗੇ ਸਤਿਗੁਰੂ ਜੀ ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ ਸਤਿਗੁਰੂ ਜੀ ਖੁਸ਼ ਹੋ ਜਾਂਦੇ ਹਨ ਹਲਕੀ ਸਿੱਖਾਂ ਨੇ ਜਿਹੜਾ ਸੀ ਕਿਹਾ ਸੀ ਸਤਿਗੁਰੂ ਜੀ ਤੁਸੀਂ ਸਾਬ ਜਦਿਆਂ ਨੂੰ ਲੈ ਕੇ ਜਿਹੜੇ ਇੱਥੇ ਚਲੇ ਜਾਓ ਪਰ ਸਤਿਗੁਰੂ ਜੀ ਨੇ ਨਾ ਕਰ ਦਿੱਤੀ ਸੀ ਬਾਬਾ ਜੀ ਸਿੰਘ ਜੀ ਨੇ ਕਿਹਾ ਸੀ ਨਾ ਕਟੀ ਚਮਕੌਰ ਦੀ ਗਲੀ ਦੇ ਅੱਗੇ ਕਿਲਾ ਦਿੱਲੀ ਦਾ ਛੁਕਾ ਦੇਾਂਗੇ ਬੱਪੂ ਚੋਰਾ ਕਰੀਨਾ ਕਿਲਾ ਆਨੰਦਪੁਰ ਦਾ ਕੁਲੀ ਕੁਲੀ ਨੁਕਿਲਾ ਬਣਾ ਦੇਾਂਗੇ ਬੱਬਾ ਅਜੀਤ ਸਿੰਘ ਨੇ ਜੇ ਇਹ ਜਿਹੜੇ ਸੀ ਬਲੇ ਦਲੇਰ ਭਰੇ ਜਿਹੜੇ ਸੀ ਬਚਨ ਕਹਿ ਸਤਿਗੁਰੂ ਤੋਂ ਆਗਿਆ ਮੰਗੀ ਸਤਿਗੁਰੂ ਜੀ ਮੈਨੂੰ ਮੈਦਾਨੇ ਜੰਗ ਵਿੱਚ ਅਜਾਨ ਦੀ ਆਗਿਆ ਬਖਸ਼ੋ ਸਤਿਗੁਰੂ ਜੀ ਨੇ ਹੋਰ ਅੱਠ ਜੋਧੇ ਜਿਹੜੇ ਸੀ ਦੇ ਕੇ ਬੱਬਾ ਅਜੀਤ ਸਿੰਘ ਨੂੰ ਜਿਹੜਾ ਸੀ ਮਦਾਨੇ ਜੰਗ ਦੇ ਵਿੱਚ ਭੇਜਿਆ ਤੇ ਆਪ ਜਿਹੜੇ ਸੀ ਮਮਟੀ ਤੇ ਖੜੇ ਦੇਖ ਰਏ ਸਨ ਤੀਰਾਂ ਦੀ ਬਿਛਾਰਾਂ ਵੀ ਕਰ ਰਹੇ ਸਨ ਬਾਬਾ ਅਜੀਤ ਸਿੰਘ ਜੀ ਜਦੋਂ ਜਾਂਦੇ ਨੇ ਇੱਕ ਹੀ ਵਾਰ ਜੰਗ ਦੇ ਵਿੱਚ ਪਚਾਲ ਆ ਜਾਂਦਾ ਹੈ ਬੜੀ ਫੁਰਤੀ ਦੇ ਨਾਲ ਜੰਗ ਵਿੱਚ ਜਿਹੜੇ ਨੇ ਜੰਗ ਕਰਦੇ ਹਨ ਮੁਗਲ ਜਰਨੈਲ ਨੇ ਜਦੋਂ ਵਾਰ ਕੀਤਾ ਬਾਬਾ ਅਜੀਤ ਸਿੰਘ ਤੇ ਬੜੀ ਜੋਰ ਦੇ ਨਾਲ ਵਾਰ ਕੀਤਾ ਬਾਬਾ ਅਜੀਤ ਸਿੰਘ ਨੇ ਵਾਰ ਬਚਾ ਲਿਆ ਪਰ ਘੋੜਾ ਜ਼ਖਮੀ ਹੋ ਗਿਆ ਬੱਬਾ ਅਜੀਤ ਸਿੰਘ ਜੀ ਜਿਹੜੇ ਨੇ ਥੱਲੇ ਉਤਰ ਕੇ ਫਿਰ ਜਿਹੜਾ ਜੰਗ ਕਰਨ ਲੱਗੇ ਹਨ ਇੰਨਾ ਜਿਹੜਾ ਸੀ ਜੰਗ ਦੇ ਮੈਦਾਨ ਦੇ ਵਿੱਚ ਜੂਝੇ ਇਧਰੋਂ ਸਤਿਗੁਰੂ ਜੀ ਜਿਕਾਰੇ ਛੜਦੇ ਨੇ ਦੇਖ ਰਹੇ ਹਨ ਬੱਬਾ ਅਜੀਤ ਸਿੰਘ ਦੀ ਤਲਵਾਰ ਚਲਦੀ ਹੋਈ ਨੂੰ ਆਖਰ ਬੱਬਾ ਅਜੀਤ ਸਿੰਘ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਹਨ ਫਿਰ ਬੱਬਾ ਜੁਝਾਰ ਸਿੰਘ ਜੀ ਆਉਂਦੇ ਨੇ ਸਤਿਗੁਰੂ ਦੇ ਕੋਲ ਸਤਿਗੁਰੂ ਜੀ ਮੈਨੂੰ ਵੀ ਜੰਗ ਦੇ ਮੈਦਾਨ ਚ ਜਾਣ ਦੀ ਆਗਿਆ ਬਖਸ਼ੋ ਮੇਰੇ ਵੱਡੇ ਵੀਰ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ ਜੰਗ ਦੇ ਮੈਦਾਨ ਦੇ ਵਿੱਚ ਮੈਂ ਵੀ ਜੰਗ ਦੇ ਮੈਦਾਨ ਜਾਣਾ ਚਾਹਣਾ ਹਾਂ ਸਤਿਗੁਰੂ ਜੀ ਨੇ ਪੰਜ ਸਿੱਖ ਦੇ ਕੇ ਜਿਹੜੇ ਨਾਲ ਭੇਜੇ ਹਨ ਤੇ ਬਾਬਾ ਜੁਝਾਰ ਸਿੰਘ ਨੇ ਵੀ ਬੜਾ ਜਿਹੜਾ ਮੈਦਾਨੇ ਜੰਗ ਦੇ ਜਿਹੜਾ ਵੈਰੀਆਂ ਨੂੰ ਜਿਹੜਾ ਦੁਸ਼ਮਣਾਂ ਦਾ ਆਹੂ ਲਾਇਆ ਹੈ ਤੀਰਾਂ ਦੇ ਨਾਲ ਤਲਵਾਰ ਦੇ ਨਾਲ ਤਲਵਾਰ ਚਲਾਉਂਦੇ ਨੇ ਬਾਬਾ ਜੁਝਾਰ ਸਿੰਘ ਜੀ ਤੇ ਕਈ ਕਈ ਵੈਰੀ ਜਿਹੜੇ ਨੇ ਉਹਨਾਂ ਦਾ ਆਹੂ ਲਾਈ ਜਾਂਦੇ ਹਨ ਆਖਰ ਬਾਬਾ ਜੁਝਾਰ ਸਿੰਘ ਜਿਹੜੇ ਨੇ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ ਹਨ ਗੁਰੂਆਂ ਪਿਆਰਿਓ ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੋਏ ਤਾਂ ਉਦੋਂ ਹੀ ਸਤਗੁਰੂ ਜੀ ਨੇ ਮਮਟੀ ਤੇ ਖੜ ਕੇ ਜਕਾਰਾ ਛੱਡਿਆ ਤੇ ਵਹਿਗੁਰੂ ਦਾ ਸ਼ੁਕਰਾਨਾ ਕੀਤਾ ਜਦੋਂ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਏ ਤਾਂ ਦਸ਼ਮੇਸ਼ ਪਿਤਾ ਜੀ ਨੇ ਜਕਾਰਾ ਛੱਡਿਆ ਸਤ ਸ੍ਰੀ ਅਕਾਲ ਬੁਲਾਈ ਅਤੇ ਵੈਗੁਰੂ ਦਾ ਸ਼ੁਕਰਾਨਾ ਕੀਤਾ ਗੁਰੂਆਂ ਪਿਆਰਿਓ ਕੋਈ ਐਸਾ ਹੈ ਪਿਤਾ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਜਿਕਾਰੇ ਸ਼ਰਦਾ ਤੇ ਵੈਗੁਰੂ ਦਾ ਸ਼ੁਕਰਾਨਾ ਕਰਦਾ ਹੈ ਗੁਰੂ ਪਿਆਰਿਓ ਇਹ ਸਿੱਖ ਪੰਥ ਹੈ ਭਾਵੇਂ ਕਿੰਨੇ ਵੀ ਉਹਨਾਂ ਤੇ ਭੀੜਾ ਆ ਜਾਣੀਆਂ ਸ਼ਹੀਦ ਹੋ ਜਾਣੇ ਪਰ ਵੈਗੁਰੂ ਦੀ ਅਗੇ ਅਰਦਾਸ ਕਰਦੇ ਨੇ ਵੈਗੁਰੂ ਚਾਰ ਪੈਰ ਦਾ ਦਿਨ ਸੁਖ ਦਾ ਬਤੀਤ ਹੋਇਆ ਚਾਰ ਪੈਰ ਦੀ ਰਹਿਨ ਆਈ ਹੈ ਸੁਖ ਦੀ ਗੁਜ਼ਾਰਨੀ ਗੁਰੂਆਂ ਪਿਆਰਿਓ ਐਸਾ ਸਿੱਖ ਪੰਥ ਹੈ ਅੱਜ ਦੇ ਦਿਨ ਸਤਿਗੁਰੂ ਦੇ ਵੱਡੇ ਸਾਹਿਬ ਜਾਦੇ ਅਤੇ ਸਿੱਖ ਜੜੀ ਸੀ ਚਮਕੌਰ ਦੀ ਗੜੀ ਤੋਂ ਬਾਹਰ ਆ ਕੇ ਜੰਗ ਮੈਦਾਨੇ ਜੰਗ ਦੇ ਸ਼ਹੀਦੀਆਂ ਪ੍ਰਾਪਤ ਕਰ ਗਏ ਸੋ ਅਗਲਾ ਜਿਹੜਾ ਭਾਗ ਆਪਾਂ ਕੱਲ ਨੂੰ ਸਰਵਨ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ